Virat Kohli ਨੇ ਮੀਡੀਆ ਨੂੰ ਲਗਾਈ ਝਾੜ, Anushka Sharma ਤੇ ਉਹਨਾਂ ਦੇ ਬੱਚਿਆਂ ਤੋਂ ਦੂਰ ਰਹਿਣ ਦੀ ਦਿੱਤੀ ਸਲਾਹ।
ये जागा दे, जागा। तुम्हारा रिक्वेस्ट पूरा करता हूँ, कैमरा नहीं करना।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਦੇਖ ਰਹੇ ਹੋ dainiksavera ਤੇ ਅੱਜ ਅਸੀਂ ਗੱਲ ਕਰਾਂਗੇ ਕ੍ਰਿਕਟਰ ਵਿਰਾਟ ਕੋਹਲੀ ਤੇ ਉਹਨਾਂ ਦੀ ਵਾਈਫ Anushka Sharma ਦੇ ਬਾਰੇ, ਜਿਨ੍ਹਾਂ ਦੀ ਅਕਸਰ ਅਸੀਂ ਵੀਡੀਓ ਸੋਸ਼ਲ ਮੀਡੀਆ ਉੱਤੇ ਵੇਖਦੇ ਹਾਂ। ਇਹ ਕਪਲ ਕੁਝ ਟਾਈਮ ਤੋਂ ਲਾਈਮਲਾਈਟ ਤੋਂ ਦੂਰ ਰਹਿ ਰਿਹਾ, ਪਰ ਜਦੋਂ ਹੁਣੇ ਵਾਪਿਸ ਮੁੰਬਈ ਆਏ ਨੇ ਤੇ ਇੱਕ ਵਾਰ ਫੇਰ ਇਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਗਏ ਸੀਗੇ, ਜਿੱਥੇ ਮੀਡੀਆ ਇਹਨਾਂ ਨੂੰ ਕਵਰ ਕਰਨ ਦੇ ਲਈ ਪਹੁੰਚੀ ਸੀਗੀ। ਤਾਂ ਇਸੇ ਦੌਰਾਨ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਜਿੱਥੇ ਵਿਰਾਟ ਕੋਹਲੀ ਦੇ ਵੱਲੋਂ ਮੀਡੀਆ ਦੀ ਝਾੜ ਲਗਾ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ Anushka Sharma ਤੇ ਵਿਰਾਟ ਕੋਹਲੀ ਨੂੰ ਸ਼ਨੀਵਾਰ ਮੁੰਬਈ ਏਅਰਪੋਰਟ ਤੇ ਦੇਖਿਆ ਗਿਆ ਸੀਗਾ। ਇਹ ਜੋੜਾ ਆਪਣੇ ਬੱਚਿਆਂ ਨਾਲ ਮੁੰਬਈ ਤੋਂ ਜਾ ਰਿਹਾ ਸੀ ਤੇ ਇਸੇ ਦੌਰਾਨ ਵਿਰਾਟ ਕੋਹਲੀ ਦਾ ਮੀਡੀਆ ਉੱਤੇ ਗੁੱਸਾ ਨਿਕਲਿਆ। ਉਹਨਾਂ ਨੇ ਪੇਪਰਾਜ਼ੀ ਨੂੰ Anushka Sharma ਤੇ ਉਹਨਾਂ ਦੇ ਬੱਚਿਆਂ ਦੀਆਂ ਤਸਵੀਰਾਂ ਲੈਣ ਤੋਂ ਰੋਕਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਟ੍ਰੈਂਡ ਕਰ ਰਹੀ ਹੈ। ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਵੀਡੀਓ 'ਚ ਵਿਰਾਟ ਕੋਹਲੀ ਆਪਣਾ ਸਮਾਨ ਬਾਹਰ ਕੱਢਦੇ ਹੋਏ ਅਤੇ Paps ਦਾ ਧਿਆਨ ਭਟਕਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹ ਬੱਚੇ ਦੀ ਤਸਵੀਰਾਂ ਲੈਣ ਤੋਂ ਇਨਕਾਰ ਕਰਦੇ ਨੇ ਅਤੇ ਕਹਿੰਦੇ ਨੇ ਕਿ ਉੱਥੇ ਕੈਮਰੇ ਦੀ ਵਰਤੋਂ ਨਾ ਕਰੋ। ਹਾਲਾਂਕਿ ਵਿਰਾਟ ਨਾਲ ਸਹਿਮਤ ਹੁੰਦੇ ਹੋਏ ਪੇਪਰਾਜ਼ੀ ਨੇ ਅਨੁਸ਼ਕਾ ਅਤੇ ਵਾਮਿਕਾ ਅਕਾਈ ਦੀਆਂ ਫੋਟੋਜ਼ ਨਹੀਂ ਲਈਆਂ, ਪਰ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਚਰਚਾ ਦੇ ਵਿੱਚ ਆ ਗਈ। ਦੱਸ ਦਈਏ ਕਿ ਅਨੁਸ਼ਕਾ ਅਤੇ ਵਿਰਾਟ ਕੁਝ ਸਮੇਂ ਪਹਿਲਾਂ ਹੀ ਲੰਡਨ ਦੇ ਵਿੱਚ ਮੂਵ ਕਰ ਗਏ ਸੀ। ਇਸ ਜੋੜੇ ਨੇ ਲੰਡਨ 'ਚ ਬੇਟੇ ਅਗ ਦਾ ਸਵਾਗਤ ਵੀ ਕੀਤਾ ਸੀ, ਜਿਸ ਤੋਂ ਬਾਅਦ ਇਹ ਅਟਕਲਾਂ ਕਾਫੀ ਤੇਜ਼ ਹੋ ਗਈਆਂ ਸਨ ਤੇ ਹਾਲ ਹੀ 'ਚ Anushka Sharma ਇੱਕ ਐਡ ਦੇ ਲਈ ਇੰਡੀਆ ਵਾਪਿਸ ਆਈ ਸੀ ਅਤੇ ਹੁਣ ਇਹ ਕਪਲ ਇੱਕ ਵਾਰ ਫਿਰ ਆਪਣੇ ਬੱਚਿਆਂ ਦੇ ਨਾਲ ਵਿਦੇਸ਼ ਜਾਣ ਦੇ ਲਈ ਰਵਾਨਾ ਹੋ ਰਿਹਾ ਸੀ। Anushka Sharma ਨੇ ਪਤੀ ਵਿਰਾਟ ਕੋਹਲੀ ਦੇ ਜਨਮ ਦਿਨ ਉੱਤੇ ਆਪਣੇ ਬੇਟੇ ਅਕਾਏ ਦੀ ਇੱਕ ਝਲਕ ਜੋ ਸੀਗੀ ਸਾਂਝੀ ਕੀਤੀ ਸੀ। ਉਹਨਾਂ ਦੁਆਰਾ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀ ਗਈ ਫੋਟੋ ਵਿੱਚ ਵਿਰਾਟ ਕੋਹਲੀ ਆਪਣੇ ਦੋ ਬੱਚਿਆਂ ਦੇ ਨਾਲ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਫੋਟੋ 'ਚ ਉਹਨਾਂ ਦੇ ਦੋਹਾਂ ਬੱਚਿਆਂ ਦੇ ਚਿਹਰੇ ਨਹੀਂ ਨਜ਼ਰ ਆ ਰਹੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਵੀ ਹੋਈ ਹੈ, ਜਿਸ ਦੇ ਵਿੱਚ ਵਿਰਾਟ ਕੋਹਲੀ ਮੀਡੀਆ ਨੂੰ ਕਹਿੰਦੇ ਨੇ ਕਿ ਉਹਨਾਂ ਬੱਚਿਆਂ ਨੂੰ ਕੈਪਚਰ ਨਾ ਕੀਤਾ ਜਾਵੇ ਤੇ Anushka Sharma ਦੀ ਵੀ ਫੋਟੋ ਨਾ ਲਈ ਜਾਵੇ। ਤਾਂ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਬਹੁਤ ਸਾਰੇ ਰਿਐਕਸ਼ਨ ਦਿੱਤੇ ਜਾ ਰਹੇ ਆ। ਤੁਹਾਡੇ ਕੀ ਰਿਐਕਸ਼ਨ ਹੈ ਇਸ ਵੀਡੀਓ ਨੂੰ ਦੇਖ ਕੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera।